ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦਾ? ਅੱਜ ਤੁਹਾਨੂੰ ਜੀ ਸਰਦਾਰ ਹਰੀ ਸਿੰਘ ਨਲੂਏ ਜੀ ਦੀ ਵਾਰ ਸੁਣਾਉਣੇ ਆ। ਜੇ ਵਧੀਆ ਲੱਗੀ ਤਾਂ ਵੀਡੀਓ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਸੁਣ ਕੇ ਜੀ। ਉਹ ਜਿਹਨੂੰ ਰੋਕਣੇ ਨੂੰ ਜ਼ੋਰ ਬੜਿਆਂ ਨੇ ਲਾਇਆ ਸੀ, ਸਤਾਰਾਂ ਇਕਾਨਵੇਂ ਨੂੰ ਯੋਧਾ ਦੁਨੀਆ ਤੇ ਆਇਆ ਸੀ। ਜਿਹਨੂੰ ਰੋਕਣੇ ਨੂੰ ਜ਼ੋਰ ਬੜਿਆਂ ਨੇ ਲਾਇਆ ਸੀ, ਸਤਾਰਾਂ ਇਕਾਨਵੇਂ ਨੂੰ ਯੋਧਾ ਦੁਨੀਆ ਤੇ ਆਇਆ ਸੀ। ਉਹ ਨੂਰ ਚਿਹਰੇ ਦਾ ਸੀ ਦੂਰ ਤੱਕ ਭਾਫਾਂ ਮਾਰਦਾ, ਤੇ ਹੱਥ ਫੜੀ ਕਿਰਪਾਨ ਦੇ ਸੀ ਰੋਹਬ ਵੱਖਰੇ। ਉਹ ਜਿੰਨਾ ਹਿੱਕਾਂ ਵਿੱਚ ਜ਼ੋਰ ਨਹੀਂਓ ਅਸਲੇ ਦੀ ਲੋੜ, ਪਤਾ ਲੱਗ ਜੂ ਸ਼ੇਰਾਂ ਨੂੰ ਜਦੋਂ ਸ਼ੇਰ ਟੱਕਰੇ। ਹਿੱਕਾਂ ਵਿੱਚ ਜ਼ੋਰ ਨਹੀਂਓ ਅਸਲੇ ਦੀ ਲੋੜ, ਪਤਾ ਲੱਗ ਜੂ ਸ਼ੇਰਾਂ ਨੂੰ ਜਦੋਂ ਸ਼ੇਰ ਟੱਕਰੇ। ਉਹ ਯੋਧੇ ਬਣਨਾ ਨੀ ਸੌਖੇ, ਪੈਂਦੇ ਸੀਸ ਵਾਰਨੇ। ਉਹ ਗੱਲ ਸੌਖੀ ਨਹੀਂ ਉਹ ਸ਼ੇਰਾਂ ਦੇ ਜਬਾੜੇ ਪਾੜਨੇ।